ਗੱਲ ਕਰਦੇ ਹਾਂ, ਕੱਲ ਲਗਾਤਾਰ ਚਰਚਾ ਰਹੀ ਬੈਂਕ ਆਫ ਕੈਨੇਡਾ ਕੀ ਕਰਵਟ ਲਏਗਾ ਕੈਨੇਡਾ ਦੀ ਮਹਿੰਗਾਈ ਦਰ ਨੂੰ ਵੇਖ ਕੇ। ਕੈਨੇਡਾ ਦੇ ਕੱਲ ਕੰਜ਼ਿਊਮਰ ਪ੍ਰਾਈਸ ਇੰਡੈਕਸ ਦੀ ਰਿਪੋਰਟ ਆ ਗਈ। ਸਟੈਟ ਕੈਨੇਡਾ ਨੇ ਕੱਲ ਰਿਪੋਰਟ ਕੀਤੀ ਆ ਕਿ ਕੈਨੇਡਾ ਦੀ ਜਿਹੜੀ ਮਈ ਮਹੀਨੇ ਦੀ ਮਹਿੰਗਾਈ ਦਰ ਆ, ਉਹ ਅਪ੍ਰੈਲ ਮਹੀਨੇ ਵਾਲੀ ਹੀ ਰਹੀ, ਭਾਵ 1.7%, 1.7% ਜਿਹੜੀ ਆ ਉਹ ਕੰਜ਼ਿਊਮਰ ਪ੍ਰਾਈਸ ਇੰਡੈਕਸ ਰਹੀ ਆ। ਇਸ ਨੂੰ ਲੈ ਕੇ ਕੱਲ ਦੀਆਂ ਕਾਫੀ ਚਰਚਾਵਾਂ ਨੇ। ਸਟੈਟਿਸਟਿਕਸ ਕੈਨੇਡਾ ਦੀ ਇਸ ਰਿਪੋਰਟ ਦੇ ਨਾਲ ਇਸ ਗੱਲ ਦੀ ਚਰਚਾ ਛਿੜ ਗਈ ਹੈ ਕਿ ਹੁਣ ਬੈਂਕ ਆਫ ਕੈਨੇਡਾ ਅਗਲੀ ਕਰਵਟ ਕੀ ਰਹੇਗਾ। ਇਹਦੀ ਥੋੜੀ ਡਿਟੇਲ ਵੱਲ ਜੇ ਜਾਈਏ ਤੇ ਜਿਹੜੀ ਫੂਡ ਇਨਫਲੇਸ਼ਨ ਆ ਜਾਂ ਫਿਰ ਐਨਰਜੀ ਸੈਕਟਰ ਕਹਿ ਸਕਦੇ ਆ, ਗੈਸਸ ਪ੍ਰਾਈਸਿਸ ਜਿਹੜੀਆਂ ਨੇ ਉਹ ਹਾਈਲੀ ਵੋਲਾਟਾਈਲ ਰਹੀਆਂ। ਜਿਹੜੀ ਕੋਰ ਇਨਫਲੇਸ਼ਨ ਹੈ ਕੈਨੇਡਾ ਦੀ, ਉਹ ਉਸ ਨੂੰ 3% ਆਖਿਆ ਗਿਆ ਹੈ। ਕੋਰ ਇਨਫਲੇਸ਼ਨ ਜਿਹੜੀ ਕੈਨੇਡਾ ਦੀ, ਉਹ ਉਸ ਨੂੰ, ਕਿਉਂਕਿ ਜਿਹੜੇ ਜਨਰਲ ਚੀਜ਼ਾਂ ਜਿਹੜੀਆਂ ਜ਼ਿਆਦੀਆਂ ਲੋੜ ਵਾਲੀਆਂ ਨੇ, ਜਿਹਦੇ ਵਿੱਚ ਐਨਰਜੀ ਸੈਕਟਰ ਆ ਤੇ ਫੂਡ ਸੈਕਟਰ ਆ, ਉਸ ਨੂੰ ਜੇ ਮੁੱਖ ਮੰਨਿਆ ਜਾਵੇ ਤਾਂ ਉਸ ਨੂੰ 3% ਦੇ ਲਾਗੇ ਬੰਨੇ ਆਖਿਆ ਗਿਆ। ਬਟ ਸਡਨ ਗੈਸ ਪ੍ਰਾਈਸਿਸ ਜਿਹੜੀਆਂ ਘੱਟ ਹੋਣ ਕਰਕੇ ਇਸ ਨੂੰ ਕਾਫੀ ਜਿਹੜਾ ਫਾਇਦਾ ਮਿਲਿਆ, ਰਿਪੋਰਟ ਤਾਂ ਹੀ ਉੱਥੇ ਰਹੀ ਆ। ਬਟ ਬਹੁਤ ਸਾਰੇ ਮਾਹਰ ਇਹ ਮੰਨਦੇ ਆ ਕਿ Bank of Canada end of July ਜਿਹੜੀ ਉਹਨਾਂ ਨੇ ਮੀਟਿੰਗ ਕਰਨੀ ਆ, ਉਹਦੇ ਵਿੱਚ ਹਾਲ ਦੀ ਘੜੀ ਕੋਈ ਪੋਸਿਬਿਲਿਟੀ ਨਹੀਂ ਹੈ ਕਿ Bank of Canada will reduce another quarter or two quarter. So current reports ਜਿਹੜੀਆਂ ਦੱਸਦੀਆਂ ਨੇ, ਸਾਡੀ ਜੀਡੀਪੀ ਦੀ ਰਿਪੋਰਟ ਜਿਹੜੀ ਲਾਸਟ ਆਈ ਸੀ ਬਹੁਤ ਵਧੀਆ ਆਈ ਸੀਗੀ। ਬੇਸ਼ੱਕ ਜੌਬ ਸੈਕਟਰ ਮਾੜਾ ਆ, ਇਨਫਲੇਸ਼ਨ ਜਿਹੜੀ ਆ ਉਸ ਨੂੰ ਸਟਿਲ ਬੈਂਕ ਆਫ ਕੈਨੇਡਾ ਜਿਹੜਾ ਹੋਰ ਤਰੀਕੇ ਨਾਲ ਆਖਦਾ, ਭਾਵ ਕੋਰ ਇਨਫਲੇਸ਼ਨ ਆਲਮੋਸਟ 3% ਤੇ ਆ। ਵਾਈਡਲੀ ਐਕਸਪੈਕਟਡ, ਬਹੁਤੇ ਜਿਹੜੇ ਮਾਹਰ ਨੇ, ਚਾਹੇ ਬੈਂਕ ਆਫ ਮਾਉਂਟਰੀਅਲ ਦੇ ਚੀਫ ਇਕਨੋਮਿਸਟ ਨੇ ਮਿਸਟਰ ਡਗਲਸ ਪੋਰਟਰ, ਉਹਨਾਂ ਵੱਲ ਵੇਖ ਲਿਆ ਜਾਵੇ ਜਾਂ ਜਿੰਨੇ ਹੋਰ ਮਾਹਰ ਨੇ ਆਰਬੀਸੀ ਬੈਂਕ ਦੇ ਜਾਂ ਬਾਕੀ ਜਿਹੜੇ ਮਾਹਰ ਨੇ, ਇਹਦੇ ਸਾਰਿਆਂ ਦੇ ਉੱਪਰ ਜੇ ਵੇਖਿਆ ਜਾਵੇ ਤਾਂ ਉਹ ਸਾਰੇ ਮੰਨਦੇ ਨੇ ਕਿ ਬੈਂਕ ਆਫ ਕੈਨੇਡਾ ਲੱਗਦਾ ਨਹੀਂ ਆ ਕਿ ਅਗਲੇ ਮਹੀਨੇ ਦੇ ਅਖੀਰ 'ਚ ਜਿਹੜੀ ਮੀਟਿੰਗ ਹੋਣੀ ਆ ਉਹਦੇ ਵਿੱਚ ਇੰਟਰਸਟ ਰੇਟ ਦੇ ਵਿੱਚ ਕੋਈ ਚੇਂਜਸ ਆਏਗਾ। ਤੁਹਾਨੂੰ ਦੱਸ ਦਈਏ ਕਿ ਜਿਹੜੀ ਗੈਸੋਲੀਨ ਪ੍ਰਾਈਸਿਸ ਆ ਅਪਰੋਕਸੀਮੇਟਲੀ ਜਿਹੜੀ ਆ ਉਹ 15.5% ਜਿਹੜੀ ਡ੍ਰੌਪ ਕੀਤੀ ਸੀਗੀ, ਉਹਦੇ ਕਰਕੇ ਮਹਿੰਗਾਈ ਦਰ ਜਿਹੜੀ ਆ ਉਹ ਘਟ ਰਹੀ ਆ। ਇੱਕ ਅਨਦਰ ਵੱਡਾ ਫੈਕਟਰ ਜਿਹੜੀ ਰੈਂਟ ਪ੍ਰਾਈਸ ਡ੍ਰੌਪ ਕੀਤੀ ਆ, ਅਪਰੋਕਸੀਮੇਟਲੀ ਈਅਰ ਓਵਰ ਈਅਰ 4.5% ਜਿਹੜੀ ਆ ਉਹ ਡ੍ਰੌਪ ਕੀਤੀ ਆ। ਔਰ ਜੇ ਇਹਨੂੰ ਐਨੂਅਲ ਬੇਸ ਤੇ ਵੇਖਿਆ ਜਾਵੇ ਤੇ 5.2% ਜਿਹੜੀ ਆ ਉਹ ਅਪ੍ਰੈਲ ਮਹੀਨੇ ਤੋਂ ਮਈ ਮਹੀਨੇ ਚ ਇਨਕਰੀਜ਼ ਵੀ ਕੀਤੀ ਆ, ਬਟ ਈਅਰ ਓਵਰ ਈਅਰ 4.5% ਜਿਹੜੀ ਆ ਡ੍ਰੌਪ ਕੀਤੀ ਆ। ਪਰ ਅਪ੍ਰੈਲ ਤੋਂ ਮਈ ਮਹੀਨੇ ਦੇ ਵਿੱਚ ਕਿਉਂਕਿ ਮੌਸਮ ਚੇਂਜ ਹੁੰਦਾ ਹੈ, ਲੋਕਾਂ ਨੇ ਸ਼ਿਫਟ ਹੋਣਾ ਹੁੰਦਾ, ਇਸ ਕਰਕੇ ਥੋੜੀ ਜਿਹੀ ਡਿਮਾਂਡ ਵਧੀ ਸੀਗੀ rent price the, but overall rent price we decrease ਹੋਣ ਕਰਕੇ ਵੀ ਇਨਫਲੇਸ਼ਨ ਨੂੰ ਜਿਹੜੀ ਆ ਠੱਲ ਪਈ ਆ। ਸੋ ਓਵਰਆਲ ਜੇ ਟੀਡੀ ਬੈਂਕ ਦੇ ਮਾਹਰਾਂ ਦੀ ਆਪਾਂ ਦੇਖ ਲਈਏ, ਉਹ ਵੀ ਕਹਿੰਦੇ ਆ ਕਿ ਲਾਈਕਲੀ ਬੈਂਕ ਆਫ ਕੈਨੇਡਾ ਜਿਹੜਾ ਉਹ ਇੰਟਰਸਟ ਰੇਟ ਨੂੰ ਹੋਲਡ ਕਰੇਗਾ। ਸੋ ਇਸ ਰਿਪੋਰਟ ਬਾਰੇ ਇੰਨਾ ਹੀ ਹੈ, ਬਟ ਇਹ ਵੀ ਦੱਸਣਾ ਚਾਹ ਰਹੇ ਹਾਂ ਕਿ ਕੱਲ ਅਮਰੀਕਾ ਦੇ ਜਿਹੜੇ ਫੈਡਰਲ ਰਿਜ਼ਰਵ ਦੇ ਮੁਖੀ ਨੇ ਜੈਰੋਮ ਪਾਵਲ, ਜਿਹੜੇ ਆ ਆਪਣੇ ਟਿਫ ਮੈਕਲਮ ਨੇ, ਅਮਰੀਕਾ ਦੇ ਜੈਰੋਮ ਪਾਵਲ ਨੇ, ਉਹ ਉਹਨਾਂ ਦਾ ਸਿਰ ਤੇ ਵੈਸੇ ਮਿਸਟਰ ਡੋਨਲਡ ਟਰੰਪ ਨਾਲ ਫਸੇ ਰਹਿੰਦਾ ਇਕਨੋਮੀ ਨੂੰ ਲੈ ਕੇ, ਕਿਉਂਕਿ ਉਹ ਪਰਵਾਹ ਨਹੀਂ ਮੰਨਦੇ ਵੀ ਮੈਨੂੰ ਤੁਸੀਂ ਕਿੱਕ ਆਊਟ ਕਰਨਾ ਤੇ ਕਰ ਦਿਓ, ਪਰ ਉਹਨਾਂ ਨੂੰ ਜੇ ਡੋਨਲਡ ਟਰੰਪ ਕਿੱਕ ਆਊਟ ਕਰਦੇ ਨੇ ਤੇ ਉਹਨਾਂ ਨਾਲ ਅਮਰੀਕਨ ਇਕਨੋਮੀ ਤੇ ਮਾੜਾ ਅਸਰ ਪੈਂਦਾ। ਉਹਨਾਂ ਨੇ ਵੀ ਕੱਲ ਕਿਹਾ ਹੈ ਕਿ ਸਾਡੀ ਇਨਫਲੇਸ਼ਨ ਜਿਹੜੀ ਆ ਉਹ ਕੰਟਰੋਲ ਚੋਂ ਬਾਹਰ ਆ, ਅਜੇ ਵੀ ਜ਼ਿਆਦੀ ਆ। ਜੋ ਉਹਨਾਂ ਦਾ ਟਾਰਗੇਟ ਰੇਟ ਆ 3.5% ਉਹਨਾਂ ਦੀ ਇਨਫਲੇਸ਼ਨ ਆ, ਤੇ ਉਹ ਵੀ ਇੰਟਰਸਟ ਰੇਟ ਨਹੀਂ ਸੁੱਟਣਗੇ। ਬਟ ਨਾਲ ਦੀ ਨਾਲ ਉਹ ਇੱਕ ਵਾਈਡਲੀ ਸਟੇਟਮੈਂਟ ਵੀ ਦੇਈ ਜਾ ਰਹੇ ਨੇ ਕਿ ਅਸੀਂ ਇਸ ਸਾਲ ਦੇ ਵਿੱਚ ਇੱਕ ਦੋ ਕੁਆਟਰ ਤੇ ਸੁੱਟਾਂਗੇ ਸੁੱਟਾਂਗੇ। ਸੋ ਬੈਂਕ ਆਫ ਕੈਨੇਡਾ ਤੋਂ ਵੀ ਇਸੇ ਗੱਲ ਦੀ ਆਸ ਕਰਦੇ ਨੇ ਕੈਨੇਡੀਅਨ ਕਿ ਬੈਂਕ ਆਫ ਕੈਨੇਡਾ ਵੀ ਘੱਟੋ ਘੱਟ ਇੱਕ ਜਾਂ ਦੋ ਕੁਆਟਰ, 2.75% ਇਸ ਵਕਤ ਬੈਂਕ ਆਫ ਕੈਨੇਡਾ ਦੇ ਓਵਰਨਾਈਟ ਕੀ ਲੈਂਡਿੰਗ ਰੇਟਸ ਨੇ, ਜਿਹੜੇ ਇਸ ਸਾਲ ਦੇ ਅਖੀਰ ਦੇ ਵਿੱਚ ਵਾਈਡਲੀ ਐਕਸਪੈਕਟਡ ਆ ਕਿ 2, 2.25% ਤੇ ਆ ਸਕਦੇ ਨੇ, ਬਟ ਹਾਲ ਦੀ ਘੜੀ ਉਹਦੇ ਚਾਂਸਸ ਨਜ਼ਰ ਨਹੀਂ ਆ ਰਹੇ। ਵਾਈਡਲੀ ਐਕਸਪੈਕਟਡ ਨੂੰ ਲਾਂਭੇ ਰੱਖੋ, ਪਰ ਹਾਲ ਦੀ ਘੜੀ end of July Bank of Canada ਲੱਗਦਾ ਨਹੀਂ ਇੰਟਰਸਟ ਰੇਟਸ ਗਿਰਾਵਟ ਕਰੇ। ਜੇ ਤੁਸੀਂ ਇਹ ਮੰਨਦੇ ਹੋ ਕਿ ਇੰਟਰਸਟ ਰੇਟ ਡਿੱਗਣ ਦੇ ਨਾਲ ਮਾਰਕੀਟ ਨੂੰ ਇੱਕ ਜੰਪ ਮਿਲਣਾ ਹੈ, ਬੂਸਟ ਮਿਲਣਾ ਹੈ, ਉਹਦੀ ਵੀ ਕੋਈ ਵੱਡੀ ਸੰਭਾਵਨਾ ਨਹੀਂ ਹੈ। ਜੇ ਪ੍ਰਾਪਰਟੀਆਂ ਸੈੱਲ ਕਰਨਾ ਚਾਹੁੰਦੇ ਹੋ, ਤੁਹਾਡੇ ਵੱਸੋਂ ਚੋਂ ਬਾਹਰ ਨੇ ਜਾਂ ਫਿਰ ਕੰਟਰੋਲ ਚੋਂ ਜ਼ਿਆਦੀਆਂ ਬਾਹਰ ਨੇ, ਤੇ ਤੁਹਾਨੂੰ ਉਹਨਾਂ ਨੂੰ ਵੇਚਣ ਬਾਰੇ ਵਿਚਾਰ ਕਰ ਲੈਣਾ ਚਾਹੀਦਾ ਹੈ ਐਜ਼ ਪਰ ਲੇਟੈਸਟ ਸਾਡੀ ਜਿਹੜੀ ਰਿਪੋਰਟ ਹੈ। ਅਗਲੀ ਖਬਰ ਵੱਲ ਵਧਦੇ ਹਾਂ ਜੀ। ਸਿੱਧਾ ਰੁਖ ਕਰਦੇ ਹਾਂ ਇਸ ਵਕਤ ਵੱਡੀ ਖਬਰ ਦਾ। ਪ੍ਰਧਾਨ ਮੰਤਰੀ ਮਿਸਟਰ ਮਾਰਕ ਕਾਰਨੀ ਇਸ ਵਕਤ ਨਾਟੋ ਦੀ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਲਈ ਮਿਡਲ ਯੂਰਪ ਦੇ ਵਿੱਚ ਨੇ, ਔਰ ਅੱਜ ਦੀ ਜਿਹੜੀ ਵੱਡੀ ਗੱਲ ਇਹ ਹੈ ਕਿ ਨਾਟੋ ਦੇ ਸਾਰੇ ਕੰਟਰੀਜ਼ ਜਿਹੜੇ ਨੇ ਉਹ 5% ਜਿਹੜੀ ਜੀਡੀਪੀ ਆ ਉਹਦੇ ਤੇ ਵਿਚਾਰ ਕਰ ਸਕਦੇ ਆ। 5% ਜੀਡੀਪੀ ਜਿਹੜਾ ਸਪੈਂਡ ਕਰਨਗੇ, ਇਸ ਗੱਲ ਦੀ ਵੱਡੀ ਆਸ ਹੈ। ਕੀ ਕੈਨੇਡਾ ਕਰੇਗਾ, ਇਸ ਤੇ ਵੱਡੀ ਵਿਚਾਰ ਹੈ। ਔਰ ਕੱਲ CNN ਨੂੰ ਇੰਟਰਵਿਊ ਦਿੱਤੀ ਸੀਗੀ ਮਿਸਟਰ ਮਾਰਕ ਕਾਰਨੀ ਨੇ, ਜਿਹੜਾ ਨਾਟੋ ਦੇ ਵਿੱਚ ਜਿੱਥੇ ਹੋ ਰਹੀ ਆ, ਜਿਹੜਾ ਸ਼ਹਿਰ ਆ ਹਾਕ, ਉੱਥੇ। ਦੱਸਣਾ ਚਾਹ ਰਹੇ ਹਾਂ ਕਿ ਮਿਸਟਰ ਮਾਰਕ ਕਾਰਨੀ ਨੇ ਕਿਹਾ ਹੈ ਕਿ ਅਸੀਂ ਆਪਣੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕ੍ਰਿਟੀਕਲ ਮਿਨਰਲਸ ਨੇ ਉਹਨਾਂ ਬਾਰੇ ਤੇ ਆਇਲ ਬਾਰੇ ਅਸੀਂ ਵਿਚਾਰ ਕਰ ਰਹੇ ਹਾਂ ਕਿ ਇਹਦੇ ਤੇ ਜ਼ਿਆਦਾ ਕੰਮ ਕਰੀਏ। ਕੈਨੇਡਾ ਆਪਣੇ ਇਨਫਰਾਸਟ੍ਰਕਚਰ ਦੇ ਵਿੱਚ ਵੱਡਾ ਆਉਣ ਵਾਲੇ ਸਮੇਂ 'ਚ ਵਾਧਾ ਕਰੇਗਾ। ਤੇ ਨੀਦਰਲੈਂਡ 'ਚ ਹੋ ਰਹੀ ਇਸ ਮੀਟਿੰਗ ਦੇ ਵਿੱਚ ਮਿਸਟਰ ਡੋਨਲਡ ਟਰੰਪ ਵੀ ਪਹੁੰਚ ਚੁੱਕੇ ਨੇ। ਅੱਜ ਵੱਡੀ ਸੰਭਾਵਨਾ ਹੈ ਕਿ ਇਸ ਬਾਰੇ ਵਿਚਾਰ ਹੋਏਗੀ। ਨਾਟੋ ਦੇ ਸੈਕਟਰੀ ਜਨਰਲ ਜਿਹੜੇ ਨੇ ਮਿਸਟਰ ਮਾਰਕ ਰਟਲ, ਉਹ ਪ੍ਰਪੋਜ਼ ਕਰ ਰਹੇ ਨੇ ਕਿ ਸਾਰੇ ਕੰਟਰੀ ਜਿਹੜੇ ਆਪਣੀ ਜੀਡੀਪੀ ਦਾ 5% ਦੇਣ, 3.5% ਤੇ ਉਹ ਕਹਿੰਦੇ ਨੇ ਕਿ ਤੁਸੀਂ ਆਪਣੇ ਜਿਹੜੇ ਜੈਟਸ ਨੇ, ਵੈਪਨਸ ਨੇ, ਉਹਨਾਂ ਤੇ ਲਾਓ, ਤੇ 1.5% ਜਿਹੜੀ ਆ ਆਪਣੀ ਡਿਫੈਂਸ ਤੇ, ਲਾਈਕਲੀ ਕਹਿ ਲਓ ਕਿ ਇਨਫਰਾਸਟ੍ਰਕਚਰ, ਸਾਈਬਰ ਸਿਕਿਉਰਿਟੀ ਤੇ ਇੰਡਸਟਰੀ ਤੇ ਜਿਹੜਾ ਉਹ ਖਰਚ ਕਰੋ। ਇਹ ਉਹਨਾਂ ਦੀ ਜਿਹੜੀ ਆ ਪ੍ਰਪੋਜ਼ਲ ਹੋਏਗਾ।
ਇਹਦੇ ਜਿਹੜੇ ਜਨਰਲ ਸੈਕਟਰੀ ਨੇ। ਬਟ ਇਹਦੇ ਬਾਰੇ ਮਿਸਟਰ ਮਾਰਕ ਕਾਰਨੀ ਕਹਿੰਦੇ ਨੇ ਕਿ ਜੇ 5% ਕੈਨੇਡਾ ਨੂੰ ਕਰਨਾ ਪੈਂਦਾ ਤੇ ਇਹ ਸਾਡੇ ਲਈ ਲੋਟ ਆਫ ਮਨੀ ਹੋਏਗੀ। "It is a lot of money," he said, explaining that it could cost Canada 150 billion a year. Mister Mark Carney ਨੇ ਕੱਲ ਇਹ ਇੰਟਰਵਿਊ 'ਚ ਕਿਹਾ ਕਿ ਕੈਨੇਡਾ ਲਈ 150 ਬਿਲੀਅਨ ਸਾਲਾਨਾ ਖਰਚਾ ਹੋਏਗਾ। ਦੱਸ ਦਈਏ ਕਿ ਕੈਨੇਡਾ ਆਲਰੇਡੀ ਇਸ ਗੱਲ ਦੀ ਅਨਾਉਂਸਮੈਂਟ ਕਰ ਚੁੱਕਾ ਹੈ, ਮਿਸਟਰ ਮਾਰਕ ਕਾਰਨੀ, ਕਿ ਅਸੀਂ 1.45% ਜੀਡੀਪੀ ਤੋਂ ਵਧਾ ਕੇ, 1.5% ਤੋਂ ਵੀ ਘੱਟ ਜਿਹੜਾ ਇਸ ਵਕਤ ਕੈਨੇਡਾ ਸਪੈਂਡ ਕਰ ਰਿਹਾ ਹੈ, ਵਧਾ ਕੇ 2% ਤੱਕ ਐਂਡ ਆਫ this year ਜਿਹੜੇ ਲੈ ਜਾਣਗੇ। ਤੇ ਇਹਦੇ ਤਹਿਤ ਹੀ ਕੈਨੇਡਾ ਨੇ ਰੀਸੈਂਟਲੀ ਵੱਡੀ ਅਮਾਉਂਟ ਜਿਹੜੀ ਆ ਉਹ ਯੂਕਰੇਨ ਨੂੰ ਦਿੱਤੀ ਆ। ਇਹਦੇ ਬਾਰੇ ਵੀ ਡਿਟੇਲਸ ਅਸੀਂ ਅੱਗੇ ਜਾ ਕੇ ਸਾਂਝੀ ਕਰਾਂਗੇ। ਹੁਣ ਆਪਾਂ ਅਗਲੀ ਖਬਰ ਵੱਲ ਵਧਦੇ ਹਾਂ ਜੀ। ਕੈਨੇਡਾ ਨੇ ਆਪਣੀ ਜਿਹੜੀ ਆਇਲ ਸੈਂਡ ਸੀ, ਉਹਦੀ ਪ੍ਰੋਡਕਸ਼ਨ ਆਲ ਟਾਈਮ ਹਾਈ ਕੀਤੀ ਹੈ ਕੈਨੇਡਾ ਨੇ। ਵੱਡੀ ਖਬਰ, ਨਾਰਦਰਨ ਅਲਬਰਟਾ ਦੇ ਵਿੱਚ 2025 ਚ ਜਿਹੜੀ ਆਇਲ ਸੈਂਡ ਦੀ ਪ੍ਰੋਡਕਸ਼ਨ ਹੋਈ ਆ, ਉਹਦੇ ਵਿੱਚ ਅਪਰੋਕਸੀਮੇਟਲੀ 5% ਦਾ ਵਾਧਾ ਹੋਇਆ as compare to last year. Canada ਦੀ ਇੱਕ ਵੱਡੀ ਕਾਮਯਾਬੀ ਆ। ਲੇਟੈਸਟ ਜਿਹੜਾ ਫੋਰਕਾਸਟ ਵੈਡਨਸਡੇ S&P global ਜਿਹੜਾ ਕਮੋਡਿਟੀ ਇਨਸਾਈਟ ਸੀ, ਉਹਦੇ ਵਿੱਚ ਜਿਹੜੀ ਰਿਲੀਜ਼ ਕੀਤੀ ਗਈ ਹੈ ਕਿ ਕੈਨੇਡਾ ਨੇ ਜਿਹੜੀ ਇਸ ਸਾਲ ਪ੍ਰੋਡਕਸ਼ਨ ਕੀਤੀ ਹੈ 3.5 million barrel per day, 3.5 million per day Canada ਇਸ ਸਾਲ ਦੇ ਵਿੱਚ ਐਵਰੇਜ ਆਇਲ ਸੈਂਡ ਦੀ ਪ੍ਰੋਡਕਸ਼ਨ ਕਰ ਰਿਹਾ। ਔਰ ਇਸ ਗੱਲ ਦੀ ਫੋਰਕਾਸਟ ਵੀ ਕੀਤੀ ਗਈ ਹੈ ਕਿ 2030 ਤੱਕ ਕੈਨੇਡਾ ਇਸ ਨੂੰ 3.9 ਮਿਲੀਅਨ ਬੈਰਲ, 3.5 ਮਿਲੀਅਨ ਬੈਰਲ ਪਰ ਡੇ ਕੈਨੇਡਾ ਕਰ ਰਿਹਾ ਤੇ 2030 ਦੇ ਵਿੱਚ 3.9 ਮਿਲੀਅਨ ਬੈਰਲ ਕੈਨੇਡਾ ਪਰ ਡੇ ਜਿਹੜੀ ਆ ਆਇਲ ਸੈਂਡ ਦੀ ਪ੍ਰੋਡਕਸ਼ਨ ਕਰੇਗਾ। ਕੈਨੇਡਾ ਦੀ ਇਕਨੋਮੀ 'ਚ ਇਹਦਾ ਵੱਡਾ ਵਾਧਾ ਹੋਏਗਾ। ਔਰ ਕੈਨੇਡਾ, ਓਂਟਾਰੀਓ ਸੂਬਾ ਲਗਾਤਾਰ ਇੰਡੀਜਨਸ ਪੀਪਲ ਦੇ ਵਿਰੋਧ ਦੇ ਬਾਵਜੂਦ ਵੀ ਕ੍ਰਿਟੀਕਲ ਮਿਨਰਲ ਦੀ ਪ੍ਰੋਡਕਸ਼ਨ ਵਾਸਤੇ ਕੰਮ ਜਿਹੜਾ ਕਰ ਰਿਹਾ ਹੈ। ਦੱਸ ਦਈਏ ਕਿ ਕੈਨੇਡਾ ਵਿੱਚ ਬਹੁਤ ਸਾਰੀਆਂ ਮਿਨਰਲਸ ਦੀਆਂ ਮਾਈਨਸ ਪਈਆਂ ਹੋਈਆਂ, ਜਿਨ੍ਹਾਂ ਨੂੰ ਕੈਨੇਡਾ ਨੇ ਅਜੇ ਛੇੜਿਆ ਹੀ ਨਹੀਂ ਆ। ਇਹਦੇ ਬਾਰੇ ਕਿਤੇ ਵਿਚਾਰ ਚਰਚਾ ਆਪਾਂ ਫੇਰ ਕਰਾਂਗੇ ਜੀ। ਉਧਰ ਵਿਦੇਸ਼ ਮੰਤਰੀ ਮੈਲਨੀ, ਸੌਰੀ, ਅਨੀਤਾ ਆਨੰਦ, ਵਿਦੇਸ਼ ਮੰਤਰੀ ਬਦਲ ਗਈ ਹੈ ਜੀ, ਮਾਫੀ ਚਾਹੁੰਦਾ। ਅਨੀਤਾ ਆਨੰਦ ਨੇ ਕੱਲ ਕਿਹਾ ਹੈ ਕਿ ਆਟਵਾ ਇਸ ਵਕਤ ਕਾਫੀ ਵੱਡੇ ਪੱਧਰ ਤੇ ਕੰਸਰਨ ਹੈ ਕਿ ਇਰਾਨੀਅਨ ਗਵਰਨਮੈਂਟ ਜਿਹੜੀ ਆ ਕੈਨੇਡਾ ਦੇ ਵਿੱਚ ਆਪਣੇ ਜਿਹੜੇ ਸਲੀਪਰ ਸੈੱਲ ਨੇ ਉਹਨਾਂ ਨੂੰ ਐਕਟਿਵ ਕਰੇਗੀ ਤੇ ਕੈਨੇਡਾ ਦੇ ਵਿੱਚ ਡਿਸਟਰਬੈਂਸ ਕਰ ਸਕਦੀ ਹੈ ਵੱਡੇ ਪੱਧਰ ਤੇ। ਇਸ ਗੱਲ ਦਾ ਉਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਹੈ ਔਰ ਇਹਦੇ ਮਾਮਲੇ ਦੇ ਵਿੱਚ ਲਗਾਤਾਰ ਜਿਹੜੀ ਹੈ ਚਰਚਾ ਹੈ ਔਰ ਦੱਸ ਦਈਏ ਕਿ ਇਹ ਨਾਟੋ ਦੇ ਵਿੱਚ ਵੀ ਗੱਲਬਾਤ ਹੋ ਸਕਦੀ ਹੈ। ਸੋ ਇਹਦੇ ਬਾਰੇ ਵਿਚਾਰ ਚਰਚਾ ਆਪਾਂ ਤੁਹਾਡੇ ਨਾਲ ਕਰਦੇ ਰਵਾਂਗੇ। ਹੁਣ ਇੱਕ ਵੱਡੀ ਤੇ ਅਹਿਮ ਖਬਰ ਕੈਨੇਡਾ ਲਈ, ਜਿਹੜੀ ਕਿ ਆਪਣੇ ਤੁਹਾਡੇ ਸਾਊਥ ਏਸ਼ੀਅਨ ਭਾਈਚਾਰੇ, ਐਥਨਿਕ ਭਾਈਚਾਰੇ ਲਈ ਵੀ ਕਾਫੀ ਵੱਡੀ ਅਹਿਮੀਅਤ ਰੱਖਦੀ ਆ, ਉਹਦੇ ਬਾਰੇ ਵਿਚਾਰ ਚਰਚਾ ਕਰਦੇ ਹਾਂ ਜੀ।
ਪਾਰਲੀਮੈਂਟ ਉੱਠ ਚੁੱਕੀ ਆ, ਸਤੰਬਰ ਮਹੀਨੇ ਚ ਪਾਰਲੀਮੈਂਟ ਦੁਬਾਰਾ ਬੈਠੇਗੀ। In the meantime Liberal government plan ਕਰ ਰਹੀ ਹੈ ਕਿ ਇੱਕ ਬਿੱਲ ਲਿਆਂਦਾ ਜਾਵੇ ਜਿਹੜਾ ਕੰਸਰਨ ਕਰੇਗਾ, ਟਾਰਗੇਟ ਕਰੇਗਾ ਇਸ ਵਕਤ ਵੱਡੇ ਪੱਧਰ ਤੇ ਕ੍ਰਾਈਮ ਨੂੰ, ਹੋਮ ਇਨਵੇਜ਼ਨ ਨੂੰ, ਡਰੱਗ ਟ੍ਰੈਫਿਕਿੰਗ ਨੂੰ ਲੈ ਕੇ, ਕ੍ਰਾਈਮ ਨੂੰ ਲੈ ਕੇ ਖਾਸ ਤੌਰ ਤੇ ਇਹਦੇ ਤੇ ਕੈਨੇਡਾ ਸਰਕਾਰ ਇੱਕ ਵੱਡਾ ਬਿੱਲ ਲਿਆਉਣ ਜਾ ਰਹੀ ਹੈ। ਲਿਬਰਲ ਗਵਰਨਮੈਂਟ ਇਹ ਬਿੱਲ ਜਿਹੜਾ ਟੇਬਲ ਕਰੇਗੀ ਸਟ੍ਰਿਕਟਲੀ ਬੇਲ ਰਿਫਾਰਮ ਨੂੰ ਲੈ ਕੇ ਖਾਸ ਤੌਰ ਤੇ, ਔਰ ਜਿਹੜੇ ਲੋਕ ਆਰਗੇਨਾਈਜ਼ਡ ਕ੍ਰਾਈਮ ਚ ਇਨਵੋਲਵ ਨੇ, ਹਿਊਮਨ ਟ੍ਰੈਫਿਕਿੰਗ ਲਈ ਆ, ਹੋਮ ਇਨਵੇਜ਼ਨ ਆ, ਕਾਰ ਥੈਫਟ ਆ। ਜਸਟਿਸ ਮਿਨਿਸਟਰ ਮਿਸਟਰ ਸ਼ਾਨ ਫਰੇਜ਼ਰ ਨੇ ਕੱਲ ਇੱਕ ਇੰਟਰਵਿਊ ਦੇ ਵਿੱਚ ਕਿਹਾ ਹੈ, ਉਹਨਾਂ ਨੇ ਕਿਹਾ ਕਿ ਅਸੀਂ ਇਸ ਨੂੰ ਲੈ ਕੇ ਕਾਫੀ ਸੀਰੀਅਸ ਹਾਂ ਕਿ ਕੈਨੇਡਾ ਦੇ ਵਿੱਚ ਜੋ ਵੱਡੇ ਪੱਧਰ ਤੇ ਇਸ ਵਕਤ ਕ੍ਰਾਈਮ ਵਧਿਆ ਹੋਇਆ, ਉਸ ਨੂੰ ਟੈਕਲ ਕਰਨ ਵਾਸਤੇ ਅਸੀਂ ਬਿੱਲ ਇਹ ਜਿਹੜਾ ਟੇਬਲ ਕਰਾਂਗੇ। ਉਹਨਾਂ ਨੇ ਪ੍ਰਾਈਮ ਮਿਨਿਸਟਰ ਮਿਸਟਰ ਮਾਰਕ ਕਾਰਨੀ ਦਾ ਵੀ ਨਾਂ ਲਿਆ ਕਿ ਮਈ ਮਹੀਨੇ 'ਚ ਇਲੈਕਸ਼ਨ ਕੈਂਪੇਨ ਦੇ ਦਰਮਿਆਨ ਕੈਨੇਡਾ ਨੇ ਇਸ ਤੇ ਗੱਲ ਕੀਤੀ ਸੀ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਵਰ ਜਿਹੜੇ ਆ, ਉਹ ਲਗਾਤਾਰ ਲਿਬਰਲ ਨੂੰ ਇਸ ਗੱਲ ਲਈ ਬਲੇਮ ਕਰਦੇ ਰਹੇ ਆ ਕਿ ਲਿਬਰਲ ਕ੍ਰਾਈਮ ਨੂੰ ਟੈਕਲ ਕਰਨ ਦੇ ਮਾਮਲੇ 'ਚ ਢਿੱਲੀ ਮੱਠੀ ਆ। ਉਹਨਾਂ ਨੇ ਕਿਹਾ ਹੈ ਕਿ ਲਿਬਰਲ ਦੇ ਜਿਹੜੇ ਘਸੇ ਪਿਟੇ ਜਿਹੜੇ ਕਾਨੂੰਨ ਨੇ, ਬੰਦਾ ਕ੍ਰਾਈਮ ਕਰਕੇ ਇੱਕ ਦਰਵਾਜ਼ੇ 'ਚ ਵੜਦਾ, ਦੂਜੇ ਦਰਵਾਜ਼ੇ 'ਚ ਬੇਲ ਲੈ ਕੇ ਬਾਹਰ ਆ ਜਾਂਦਾ ਹੈ। ਇਸ ਦੇ ਉੱਪਰ ਲਿਬਰਲ ਦੇ ਕਾਫੀ ਸਾਰੇ ਇਲੈਕਟਡ ਅਫੀਸ਼ੀਅਲ ਪ੍ਰੋਵਿੰਸ਼ੀਅਲ ਗਵਰਨਮੈਂਟ, ਖਾਸ ਤੌਰ ਤੇ ਅੰਟਾਰੀਓ ਗਵਰਨਮੈਂਟ ਨੂੰ ਲਗਾਤਾਰ ਆੜੇ ਹੱਥੀਂ ਲੈ ਰਿਹਾ ਕਿ ਇਹਨਾਂ ਕੋਲ ਜੇਲ੍ਹਾਂ ਨਹੀਂ ਹੈਗੀਆਂ, ਗਰਾਊਂਡ ਨਹੀਂ ਹੈਗੇ, ਇਹ ਵੀ ਕਾਰਨ ਆ। ਇਸੇ ਗੱਲ ਨੂੰ ਮੁੱਖ ਰੱਖ ਕੇ ਇਸ ਫਰਾਈਡੇ ਤੁਹਾਡੇ ਜੀਟੀਏ ਦੇ ਵਿੱਚ ਪੀਲ ਰੀਜਨ ਦੇ ਵਿੱਚ ਇੱਕ ਹਾਈ ਪ੍ਰੋਫਾਈਲ ਇਲੈਕਟਡ ਅਫੀਸ਼ੀਅਲ ਤਿੰਨਾਂ ਸਰਕਾਰਾਂ ਦੇ, ਪ੍ਰੋਵਿੰਸ਼ੀਅਲ, ਫੈਡਰਲ, ਮਿਊਨਿਸਪਲ ਦੀ ਇੱਕ ਰਾਉਂਡ ਟੇਬਲ ਮੀਟਿੰਗ ਹੋ ਰਹੀ ਆ। ਉਸ ਬਾਰੇ ਰਿਪੋਰਟ ਅਸੀਂ ਤੁਹਾਨੂੰ ਮੀਟਿੰਗ ਤੋਂ ਬਾਅਦ ਜਿਹੜੀ ਆ ਉਹ ਦੇ ਦੇਵਾਂਗੇ। ਮੀਟਿੰਗ ਲਗਭਗ ਤੈਅ ਆ ਔਰ ਮੋਸਟ ਆਫ ਜਿਹੜੇ ਇਲੈਕਟਡ ਅਫੀਸ਼ੀਅਲ ਆ, ਉਹਨਾਂ ਦੀਆਂ ਕਨਫਰਮੇਸ਼ਨ ਜਿਹੜੀਆਂ ਹੋ ਚੁੱਕੀਆਂ ਨੇ, ਕੁਝ ਕੁ ਦੀਆਂ ਇਸ ਮੀਟਿੰਗ 'ਚ ਬਾਕੀ ਨੇ ਜੀ। ਸੋ ਪਬਲਿਕ ਕਮਿਊਨਿਟੀ ਫਰੰਟ ਨਾਂ ਦੀ ਆਰਗੇਨਾਈਜੇਸ਼ਨ ਇਸ ਨੂੰ ਜਿਹੜਾ ਉਹ ਹੋਲਡ ਕਰ ਰਹੀ ਹੈ। ਇਹਦੇ ਬਾਰੇ ਅਪਡੇਟ ਜਾਰੀ ਰੱਖਾਂਗੇ। ਔਰ ਜੀਟੀਏ ਦੇ ਵਿੱਚ ਖਾਸ ਤੌਰ ਤੇ ਤੇ ਖਾਸ ਤੌਰ ਤੇ ਜਿਹੜਾ ਵੈਸਟ ਕੋਸਟ ਹੈ, ਸਰੀ ਉਸ ਦਾ ਏਰੀਆ ਜਿਹੜਾ ਹੈ, ਉੱਥੇ ਵੱਡੇ ਪੱਧਰ ਤੇ ਲੋਕ ਅਫੈਕਟਡ ਨੇ। ਉਹਦੇ ਬਾਰੇ ਵਿਚਾਰ ਚਰਚਾ ਅਸੀਂ ਤੁਹਾਡੇ ਨਾਲ ਕਰਦੇ ਰਵਾਂਗੇ ਜੀ। Prime time show, Radio South Asian Voice, ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਹਾਰਦਿਕ ਨਿੱਘਾ ਸਵਾਗਤ।